Welcome to all ਆਪਣੇ channel Migrate Properties And Travel ਤੇ। ਸੋ ਜਿਵੇਂ ਕਿ ਆਪ ਸਭ ਨੂੰ ਪਤਾ, ਆਪਾਂ ਸਮੇਂ-ਸਮੇਂ ਤੇ ਪ੍ਰਾਪਰਟੀ ਦੇ, ਜ਼ਮੀਨ ਜਾਇਦਾਦ ਦੇ ਸੰਬੰਧ ਦੇ ਵਿੱਚ ਜਿਹੜੀਆਂ ਜਾਣਕਾਰੀ ਭਰਪੂਰ ਇਨਫੋਰਮੇਟਿਵ ਵੀਡੀਓ ਨੇ ਜਿਹੜੀਆਂ, ਉਹ ਆਪਣੇ ਚੈਨਲ ਦੇ ਉੱਪਰ ਸਮੇਂ-ਸਮੇਂ ਤੇ ਅਪਲੋਡ ਕਰਦੇ ਰਹਿੰਦੇ ਆ। ਤੇ ਅੱਜ ਆਪਾਂ ਇੱਕ ਨਵਾਂ ਟੌਪਿਕ ਲੈ ਕੇ ਆਏ ਆ, ਉਸ ਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਾਂਗੇ। ਵਿਰਾਸਤ ਕੀ ਹੁੰਦੀ ਏ, ਵਿਰਾਸਤ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਹਨ, ਰਜਿਸਟਰਡ ਜਿਹੜੀ ਵਸੀਅਤ ਉਹ ਕੀ ਹੁੰਦੀ ਆ, ਖਾਨਗੀ ਵਸੀਅਤ ਕੀ ਹੁੰਦੀ ਆ, ਮਨਸੂਖੀ ਜਿਹੜੀ ਵਸੀਅਤ ਆ ਉਹ ਕੀ ਹੁੰਦੀ ਆ, ਤੇ ਇਸ ਤਰ੍ਹਾਂ ਦੀ ਜਿਹੜੀ ਇਹਦੇ ਵਿੱਚ ਜਿਹੜੇ ਜਿਹੜੇ ਕਿਸਮਾਂ ਆ ਜਾਣਗੀਆਂ ਉਹਨਾਂ ਦੇ ਬਾਰੇ ਦੱਸਾਂਗੇ। ਤੇ ਬਰੀਫ ਦੇ ਵਿੱਚ ਆਪਾਂ ਟਰਾਈ ਕਰਾਂਗੇ ਸਾਰੀ ਜਿੰਨੀ ਵੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਤੋ ਸਾਰੇ ਜਿੰਨੇ ਆਪਣੇ ਸਬਸਕ੍ਰਾਈਬਰ ਹਨ, ਜਿਹੜੇ ਵੀਡੀਓ ਨੂੰ ਦੇਖ ਰਹੇ ਹਨ, ਤੇ ਸਭ ਨੂੰ ਰਿਕੁਐਸਟ ਆ, ਬੇਨਤੀ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਸਬਸਕ੍ਰਾਈਬ ਦੇ ਨਾਲ ਜੁਆਇਨ ਦੀ ਆਪਸ਼ਨ ਆ, ਉੱਥੇ ਤੁਸੀਂ ਆਪਣੀ ਸਪੋਰਟ ਵੀ ਕਰ ਸਕਦੇ ਹੋ। ਸੋ ਹੁਣ ਆਜੋ, ਚਲੋ ਆਪਾਂ ਗੱਲ ਕਰਦੇ ਹਾਂ ਜੀ ਵਿਰਾਸਤ। ਜਿਹੜੀ ਵਿਰਾਸਤ ਕੀ ਹੁੰਦੀ ਹੈ? ਜਦੋਂ ਕੋਈ ਵੀ ਜਿਹੜਾ ਵਿਅਕਤੀ ਹੁੰਦਾ ਹੈ ਜਿਸ ਦੇ ਨਾਂ ਤੇ ਜ਼ਮੀਨ, ਖਾਸ ਕਰਕੇ ਜ਼ਮੀਨ ਜਾਇਦਾਦ ਹੋਏ ਜਾਂ ਕੋਈ ਘਰ ਜਾਂ ਕੋਈ ਪ੍ਰਾਪਰਟੀ, ਕਿਸੇ ਵੀ ਤਰ੍ਹਾਂ ਦੀ ਕਮਰਸ਼ੀਅਲ ਪ੍ਰਾਪਰਟੀ ਹੋਵੇ, ਸ਼ੋਰੂਮ, ਸ਼ਾਪ, ਪਲਾਟ ਜਾਂ ਕੋਈ ਵੀ ਪ੍ਰਾਪਰਟੀ ਜਿਹੜੀ ਆ ਜਾਂਦੀ ਆ, ਤੇ ਉਹ ਬੰਦਾ ਜਦੋਂ ਮਰ ਜਾਂਦਾ ਆ ਤੇ ਉਸ ਦੇ ਮਰਨ ਤੋਂ ਬਾਅਦ ਜਿਹੜੀ ਉਹ ਵਿਰਾਸਤ ਜਿਹੜੀ ਹੁੰਦੀ ਆ, ਪ੍ਰਾਪਰਟੀ ਆ, ਉਹਦੇ ਜਿਹੜੇ ਵਾਰਸ ਹੁੰਦੇ ਨੇ ਉਹਨਾਂ ਦੇ ਨਾਂ ਤੇ ਜਦੋਂ ਉਹਨੂੰ ਤਬਦੀਲ ਕੀਤਾ ਜਾਂਦਾ ਆ ਜਾਂ ਉਸ ਦੇ ਉਹ ਹੱਕਦਾਰ ਬਣਦੇ ਹਨ, ਤਾਂ ਉਸ ਨੂੰ ਵਿਰਾਸਤ ਕਿਹਾ ਜਾਂਦਾ ਆ। ਸੋ ਜਿਹੜੀ ਵਿਰਾਸਤ ਹੁੰਦੀ ਏ, ਇਹ ਦੋ ਤਰ੍ਹਾਂ ਦੀ ਵਿਰਾਸਤ ਹੁੰਦੀ ਆ। ਵਿਰਾਸਤ ਮੁਤਾਬਕ ਵਸੀਅਤ ਆ ਜਾਂਦੀ ਆ ਤੇ ਇੱਕ ਜਿਹੜੀ ਆ ਜਾਂਦੀ ਹੈ ਜੀ ਵਿਰਾਸਤ ਬਿਨਾਂ ਵਸੀਅਤ ਜਿਹੜੀ ਆਉਂਦੀ ਆ ਮੁਤਾਬਕ ਕੁਰਸੀਨਾਮਾ। ਸੋ ਇਹ ਦੋ ਤਰ੍ਹਾਂ ਦੀ ਜਿਹੜੀ ਵਿਰਾਸਤ ਆ ਜਾਂਦੀ ਹੈ। ਤੇ ਜਿਹੜੀ ਵਿਰਾਸਤ ਮੁਤਾਬਕ ਵਸੀਅਤ ਆ, ਤੇ ਉਸ ਦੇ ਵਿੱਚ ਵੀ ਅੱਗੇ ਦੋ ਕਿਸਮਾਂ ਆ ਜਾਂਦੀਆਂ ਨੇ, ਰਜਿਸਟਰਡ ਵਸੀਅਤ ਆ ਜਾਂਦੀ ਆ ਤੇ ਖਾਨਗੀ ਵਸੀਅਤ ਆ ਜਾਂਦੀ ਆ। ਤੇ ਉਸ ਦੇ ਬਾਰੇ ਆਪਾਂ ਅੱਗੇ ਤੁਹਾਨੂੰ ਸਟੈਪ ਬਾਏ ਸਟੈਪ ਦੱਸਾਂਗੇ। ਸੋ ਜੇ ਆਪਾਂ ਗੱਲ ਕਰੀਏ ਵਿਰਾਸਤ ਮੁਤਾਬਕ ਵਸੀਅਤ ਕੀ ਹੁੰਦੀ ਹੈ ਜੀ, ਇਹ ਉਹ ਵਸੀਅਤ ਹੁੰਦੀ ਆ ਜਿਵੇਂ ਕੋਈ ਬੰਦੇ ਦੀ ਡੈਥ ਹੁੰਦੀ ਆ ਤੇ ਆਪਦੀ ਮਰਨ ਤੋਂ ਪਹਿਲਾਂ ਕੋਈ ਵੀ ਵਿਅਕਤੀ ਆਪਣੀ ਜ਼ਮੀਨ ਨੂੰ, ਆਪਣੀ ਪ੍ਰਾਪਰਟੀ ਨੂੰ, ਚਾਹੇ ਪਲਾਟ ਆ ਜੇ ਆਪਾਂ ਦੱਸਿਆ ਕੋਈ ਉਸਦੇ ਸ਼ੋਰੂਮ ਹਨ ਜਾਂ ਉਸਦਾ ਕੋਈ ਘਰ ਹੈ ਜਾਂ ਕੋਈ ਵੀ ਉਸਦੀ ਪ੍ਰਾਪਰਟੀ ਆ, ਜ਼ਮੀਨ ਜਾਇਦਾਦ, ਤਾਂ ਆਪਣੇ ਹੁੰਦਿਆਂ ਆਪਣੀ ਜਿਹੜੀ ਉਸ ਪ੍ਰਾਪਰਟੀ ਨੂੰ ਆਪਣੇ ਵਾਰਸਾਂ ਦੇ ਨਾਮ, ਜਿਨ੍ਹਾਂ ਨੂੰ ਵੀ ਉਹ ਦੇਣਾ ਚਾਹੁੰਦਾ ਹੈ, ਤੇ ਉਸ ਨੂੰ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਆਪਦੇ ਲਿਖਤੀ ਸਾਰਾ ਕਰਕੇ ਦੇ ਜਾਏ, ਤਾਂ ਉਸ ਨੂੰ ਜਿਹੜਾ ਹੈ ਵਿਰਾਸਤ ਮੁਤਾਬਕ ਵਸੀਅਤ ਕਿਹਾ ਜਾਂਦਾ ਹੈ। ਸੋ ਇਸ ਦੇ ਵਿੱਚ ਆਪਾਂ ਜਿਵੇਂ ਦੱਸਿਆ ਵੀ ਦੋ ਕਿਸਮਾਂ ਆ ਜਾਂਦੀਆਂ ਨੇ ਅੱਗੇ, ਇੱਕ ਤਾਂ ਆ ਜਾਂਦੀ ਹੈ ਜੀ ਰਜਿਸਟਰਡ ਵਸੀਅਤ, ਇੱਕ ਆ ਜਾਂਦੀ ਹੈ ਖਾਨਗੀ ਵਸੀਅਤ। ਸੋ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜੀ ਰਜਿਸਟਰਡ ਵਸੀਅਤ ਕੀ ਹੁੰਦੀ ਆ।
ਸੋ ਜਿਹੜੀ ਰਜਿਸਟਰਡ ਵਸੀਅਤ ਹੁੰਦੀ ਹੈ, ਜਦੋਂ ਕੋਈ ਵੀ ਵਿਅਕਤੀ ਆਪਣੇ ਜਿਉਂਦੇ ਜੀ ਆਪਣੀ ਕੋਈ ਵੀ ਪ੍ਰਾਪਰਟੀ, ਜਾਇਦਾਦ, ਜ਼ਮੀਨ, ਪਲਾਟ, ਘਰ ਕੋਈ ਵੀ ਨੇ, ਗਵਾਹਾਂ ਦੀ ਹਾਜ਼ਰੀ ਦੇ ਵਿੱਚ ਆਪਣੇ ਜਿਹੜੀ ਜਿੰਨੀ ਵੀ ਪ੍ਰਾਪਰਟੀ ਜਿਨ੍ਹਾਂ ਨੂੰ ਵੀ ਦੇਣਾ ਚਾਹੁੰਦਾ ਆ, ਆਪਣੇ ਵਾਰਸਾਂ ਨੂੰ, ਇੱਕ ਹਨ, ਦੋ ਹਨ, ਤਿੰਨ ਹਨ, ਚਾਰ ਹਨ, ਜਿੰਨੇ ਵੀ ਉਸ ਦੇ ਵਾਰਸ ਹਨ, ਬੱਚੇ ਹਨ, ਬੇਟੇ ਬੇਟੀਆਂ ਹਨ, ਉਹਨਾਂ ਨੂੰ ਦੇਣਾ ਚਾਹੁੰਦਾ ਤੇ ਉਹਨਾਂ ਦੀ ਸਾਰੀ ਲਿਖਤ ਪੜਤ ਕਰਕੇ ਉਹਨਾਂ ਦੀ ਹਿੱਸੇ ਪ੍ਰੋਪਰ ਵੰਡ ਕੇ ਤੇ ਤਹਿਸੀਲਦਾਰ ਜਾਂ ਸਬ ਰਜਿਸਟਰਾਰ ਦੇ ਦਫ਼ਤਰ 'ਚ ਜਾ ਕੇ ਉਸ ਨੂੰ ਜਦੋਂ ਉਹ ਰਜਿਸਟਰਡ ਕਰਾ ਦਿੰਦਾ ਹੈ ਆਪਣੀ ਵਸੀਅਤ ਨੂੰ, ਆਪਣੀ ਉਸ ਫਾਈਲ ਨੂੰ, ਆਪਾਂ ਕਹਿ ਦਈਏ ਕਾਗਜ਼ ਪੱਤਰਾਂ ਨੂੰ, ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚ ਜਾ ਕੇ ਜਦੋਂ ਉਸ ਨੂੰ ਜਮ੍ਹਾਂ ਕਰਾ ਦਿੰਦਾ ਹੈ ਤਾਂ ਉਸ ਨੂੰ ਜਿਹੜਾ ਆ ਰਜਿਸਟਰਡ ਵਸੀਅਤ ਕਿਹਾ ਜਾਂਦਾ ਹੈ। ਤੇ ਉਸ ਦੇ ਮਰਨ ਉਪਰੰਤ ਫਿਰ ਜਿਹੜੀ ਹੈ ਸਰਕਾਰੀ ਮਹਿਕਮਿਆਂ ਦੇ ਆਪਣੇ ਰੂਲ ਦੇ ਮੁਤਾਬਕ ਉਸ ਨੂੰ ਜਿਹੜੇ ਉਹਦੇ ਵਾਰਸ ਹੁੰਦੇ ਹਨ, ਜਿਨ੍ਹਾਂ ਦਾ ਨਾਮ ਬਕਾਇਦਾ ਉਸਨੇ ਦਿੱਤਾ ਹੁੰਦਾ ਆ, ਲਿਖਤ ਪੜਤ ਦੇ ਵਿੱਚ ਦੱਸਿਆ ਜਾਂਦਾ ਹੈ ਉਹਦੇ ਵੱਲੋਂ, ਉਹਨਾਂ ਦੇ ਨਾਮ ਤੇ ਸਰਕਾਰੀ ਮਹਿਕਮਿਆਂ ਦੇ ਨਿਯਮਾਂ ਦੇ ਅਨੁਸਾਰ ਉਹਨਾਂ ਦੇ ਨਾਮ ਤੇ ਉਸ ਨੂੰ ਤਬਦੀਲ ਕਰ ਦਿੱਤਾ ਜਾਂਦਾ ਹੈ। ਤੇ ਇਸ ਦੇ ਵਿੱਚ ਦੋ ਹੋਰ ਅੱਗੇ ਪੜਾਅ ਆ ਜਾਂਦੇ ਹਨ। ਇੱਕ, ਕਈ ਵਾਰੀ ਕੋਈ ਜੇ ਵਿਅਕਤੀ ਬਿਮਾਰ ਹੋਵੇ ਤਾਂ ਜਿਹੜਾ ਆ ਆਪਣਾ ਤਹਿਸੀਲਦਾਰ ਆ ਉਹ ਉਸਦੇ ਜਾਂ ਸਬ ਰਜਿਸਟਰਾਰ, ਜਿਹੜਾ ਬਿਮਾਰ ਵਿਅਕਤੀ ਆ, ਜਿਹੜਾ ਚੱਲ ਫਿਰ ਨਹੀਂ ਸਕਦਾ ਜਾਂ ਹਸਪੀਟਲ ਦੇ ਵਿੱਚ ਆ ਜਾਂ ਘਰ 'ਚ ਆ, ਆ ਜਾ ਨਹੀਂ ਸਕਦਾ, ਤਾਂ ਜਿਹੜਾ ਤਹਿਸੀਲਦਾਰ ਜਾਂ ਸਬ ਰਜਿਸਟਰਾਰ ਉਸਦੇ ਘਰੇ ਜਾ ਕੇ ਉਸ ਦੀ ਇੱਛਾ ਦੇ ਮੁਤਾਬਕ ਉਹ ਜਿਸ ਨੂੰ ਵੀ ਆਪਣੀ ਜਾਇਦਾਦ ਜ਼ਮੀਨ ਦੇਣਾ ਚਾਹੁੰਦਾ ਹੈ, ਜਿਨ੍ਹਾਂ ਨੂੰ ਵੀ ਵਾਰਸ ਬਣਾਉਣਾ ਚਾਹੁੰਦਾ ਹੈ ਕਾਨੂੰਨੀ ਤੌਰ ਤੇ, ਤੇ ਉਹਨਾਂ ਦੀ ਜਿਹੜੀ ਵਸੀਅਤ ਆ ਉਹ ਉਸਦੇ ਘਰੇ ਜਾ ਕੇ ਵੀ ਜਿਹੜੇ ਤਹਿਸੀਲਦਾਰ ਜਾਂ ਸਬ ਰਜਿਸਟਰਾਰ ਨੇ ਉਹਨਾਂ ਦੇ ਘਰੇ ਜਾ ਕੇ ਵੀ ਵਸੀਅਤ ਜਿਹੜੀ ਰਜਿਸਟਰਡ ਕਰ ਦਿੰਦੇ ਹਨ। ਇਸ ਤੋਂ ਬਾਅਦ ਇੱਕ ਦੂਸਰੀ ਕਿਸਮ ਵੀ ਆ ਜਾਂਦੀ ਆ, ਉਹ ਆ ਜਾਂਦੀ ਕਈ ਵਾਰੀ ਕੋਈ ਜਿਹੜੇ ਵਿਅਕਤੀ ਹੁੰਦੇ ਆ ਜਾਂ ਮਤਲਬ ਕਿ ਜ਼ਮੀਨ ਦੇ ਹੱਕਦਾਰ ਔਰਤਾਂ ਵੀ ਹੋ ਜਾਂਦੀਆਂ ਨੇ, ਜੇਕਰ ਉਹ ਜੇਲ੍ਹ ਦੇ ਵਿੱਚ ਹਨ ਤੇ ਆਪਣੀ ਜਿਹੜੀ ਵਸੀਅਤ ਆ ਉਸ ਨੂੰ ਉਹ ਰਜਿਸਟਰਡ ਕਰਵਾਉਣਾ ਚਾਹੁੰਦੇ ਹਨ ਤਹਿਸੀਲਦਾਰ ਦੇ ਕੋਲ ਵੀ ਸਾਡੇ ਜਾਣ ਤੋਂ ਬਾਅਦ ਜਾਂ ਸਾਡੇ ਮਰਨ ਤੋਂ ਬਾਅਦ ਜਿਹੜੀ ਵਸੀਅਤ ਆ, ਜਿਹੜੀ ਜ਼ਮੀਨ ਜਾਇਦਾਦ ਆ, ਸਾਡੇ ABC person ਦੇ ਨਾਮ ਤੇ ਰਜਿਸਟਰਡ ਕੀਤੀ ਜਾਵੇ, ਉਹਨਾਂ ਦੇ ਨਾਮ ਤੇ ਕੀਤੀ ਜਾਏ, ਤਾਂ ਉਹ ਜਿਹੜਾ ਆ ਉੱਥੇ ਵੀ ਜਾ ਕੇ ਜਿਹੜਾ ਤਹਿਸੀਲਦਾਰ ਜਾਂ ਸਬ ਰਜਿਸਟਰਾਰ ਜਿਹੜੀ ਉਹ ਵਸੀਅਤ ਨੂੰ ਰਜਿਸਟਰਡ ਕਰ ਸਕਦਾ ਹੈ। ਸੋ ਹੁਣ ਜਿਹੜੀ ਇਸ ਦੀ ਦੂਸਰੀ ਕਿਸਮ ਆ ਜਾਂਦੀ ਆ, ਉਹ ਆ ਜਾਂਦੀ ਹੈ ਜੀ ਖਾਨਗੀ ਵਸੀਅਤ। ਜਿਹੜੀ ਖਾਨਗੀ ਵਸੀਅਤ ਹੁੰਦੀ ਆ, ਜ਼ਿਆਦਾਤਰ ਜਿਹੜੇ ਲੋਕ ਹੁੰਦੇ ਨੇ ਪਿੰਡਾਂ ਦੇ ਵਿੱਚ, ਖਾਸ ਕਰਕੇ ਜ਼ਮੀਨ ਜਾਇਦਾਦ ਦੇ ਸੰਬੰਧਾਂ ਦੇ ਵਿੱਚ, ਉਹ ਨੰਬਰਦਾਰ ਜਾਂ ਪੰਚ, ਸਰਪੰਚ, ਜੋ ਵੀ ਪਿੰਡ ਦੇ ਮੋਹਤਬਰ ਬੰਦੇ ਹੁੰਦੇ ਹਨ, ਉਹਨਾਂ ਦੀ ਹਾਜ਼ਰੀ ਦੇ ਵਿੱਚ ਆਪਣੀ ਕੋਈ ਵੀ ਜ਼ਮੀਨ ਜਾਇਦਾਦ, ਘਰ ਜਾਂ ਕੋਈ ਵੀ ਪਲਾਟ ਹਨ ਜਾਂ ਕੋਈ ਵੀ ਪ੍ਰਾਪਰਟੀ ਹੈ ਕਿਸੇ ਪ੍ਰਕਾਰ ਦੀ, ਤਾਂ ਉਹ ਉਹਨਾਂ ਦੇ ਵਿੱਚ ਬੈਠ ਕੇ ਸਾਰੀ ਲਿਖਤ ਪੜਤ ਕਰਕੇ, ਅੰਗੂਠੇ ਵਗੈਰਾ, ਗਵਾਹਾਂ ਦੇ ਵਿੱਚ ਸਾਈਨ ਵਗੈਰਾ ਕਰਕੇ ਆਪਦੇ ਵਾਰਸਾਂ ਦੇ ਨਾਮ ਤੇ ਉਸ ਨੂੰ ਵਸੀਅਤ ਕਰ ਦਿੰਦੇ ਹਨ। ਤੇ ਉਹਨਾਂ ਦੇ ਮਰਨ ਉਪਰੰਤ ਜਿਹੜੀ ਉਹ ਵਸੀਅਤ ਆ, ਉਹ ਜਿਹੜੇ ਵਾਰਸ ਹੁੰਦੇ ਹਨ, ਉਹਨਾਂ ਦੇ ਨਾਂ ਤੇ ਤਬਦੀਲ ਕਰ ਦਿੱਤੀ ਜਾਂਦੀ ਆ। ਖਾਨਗੀ ਵਸੀਅਤ ਨੂੰ ਵੀ ਬਕਾਇਦਾ ਜਿਹੜਾ ਆ ਉਹ ਪਟਵਾਰੀ ਦੇ ਕੋਲ ਉਹਦੇ ਜਿਉਂਦੇ ਜੀ ਰਜਿਸਟਰਡ ਹੋ ਜਾਂਦੀ ਆ, ਤੇ ਜਿਹੜੀ ਰਜਿਸਟਰਡ ਆ ਉਹ ਤਾਂ ਹੋ ਹੀ ਜਾਂਦੀ ਤਹਿਸੀਲਦਾਰ ਦੇ ਕੋਲ, ਤੇ ਖਾਨਗੀ ਵਸੀਅਤ ਵੀ ਜਿਹੜੀ ਪਟਵਾਰੀ ਦੇ ਕੋਲ ਰਜਿਸਟਰਡ ਕਰ ਦਿੱਤੀ ਜਾਂਦੀ ਆ। ਤੇ ਬਾਅਦ ਦੇ ਵਿੱਚ ਜਿਹੜਾ ਇੰਤਕਾਲ ਦਰਜ ਕਰਕੇ ਉਹਦੇ ਜੋ ਵੀ ਵਾਰਸ ਹੁੰਦੇ ਹਨ, ਜਿਨ੍ਹਾਂ ਨੂੰ ਵੀ ਜਿਹੜਾ ਵਿਅਕਤੀ ਆ, ਜੋ ਮਾਲਕ ਹੈ, ਉਸ ਦੇ ਵੱਲੋਂ ਕੀਤਾ ਜਾਂਦਾ, ਨਾਮਜ਼ਦ ਰੱਖਿਆ ਜਾਂਦਾ ਆ, ਤੇ ਉਹਨਾਂ ਦੇ ਨਾਮ ਤੇ ਉਹ ਜਿਹੜੀ ਪ੍ਰਾਪਰਟੀ ਆ ਜਾਂ ਕੋਈ ਵੀ ਜਾਇਦਾਦ ਉਹਨਾਂ ਦੇ ਨਾਮ ਤੇ ਵਸੀਅਤ ਕਰ ਦਿੱਤੀ ਜਾਂਦੀ ਆ। ਤੇ ਹੁਣ ਜੇ ਆਪਾਂ ਗੱਲ ਕਰੀਏ ਜੀ ਮਨਸੂਖੀ ਵਸੀਅਤ ਕੀ ਹੁੰਦੀ ਆ, ਸੋ ਕਈ ਇਸ ਦੇ ਵਿੱਚ ਕਨਫਿਊਜ਼ ਹੋ ਜਾਂਦੇ ਆ ਵੀ ਮਨਸੂਖੀ ਵਸੀਅਤ ਕਿਸ ਨੂੰ ਕਹਿੰਦੇ ਆ। ਸੋ ਜਿਹੜੀ ਮਨਸੂਖੀ ਵਸੀਅਤ ਆ, ਉਹ ਕੋਈ ਵੀ ਵਿਅਕਤੀ ਹੈ ਜਿਹੜਾ ਜ਼ਮੀਨ ਦਾ ਮਾਲਕ ਹੈ, ਹੱਕਦਾਰ ਆ, ਜਿਸ ਦੇ ਨਾਮ ਤੇ ਜ਼ਮੀਨ ਜਾਇਦਾਦ ਜਾਂ ਕੋਈ ਵੀ ਪ੍ਰਾਪਰਟੀ ਆ, ਉਹ ਮੰਨ ਲਓ ਆਪਣੀ ਕੋਈ ਵਸੀਅਤ ਕਰਦਾ ਹੈ, ਪਰ ਥੋੜ੍ਹੇ ਟਾਈਮ ਬਾਅਦ ਉਸ ਨੂੰ ਲੱਗਦਾ ਵੀ ਇਹ ਵਸੀਅਤ ਠੀਕ ਨਹੀਂ ਹੈਗੀ ਜਾਂ ਬਰਾਬਰ ਦੇ ਹਿੱਸੇਦਾਰ ਨਹੀਂ ਵੰਡੇ ਗਏ, ਜਾਂ ਉਸ ਨੂੰ ਕੋਈ ਵੀ ਡਾਊਟ ਹੁੰਦਾ ਆ ਜਾਂ ਕਿਸੇ ਵੀ ਤਰ੍ਹਾਂ ਦਾ ਸ਼ੱਕ ਦੁਬਿਧਾ ਹੁੰਦੀ ਆ, ਤਾਂ ਉਹ ਆਪਣੀ ਉਸ ਵਸੀਅਤ ਨੂੰ ਤੁੜਵਾ ਕੇ ਨਵੀਂ ਵਸੀਅਤ ਕਰ ਸਕਦਾ ਹੈ। ਤੇ ਜਿਹੜੀ ਪਹਿਲੀ ਵਸੀਅਤ ਹੁੰਦੀ ਹੈ ਉਸ ਨੂੰ ਮਨਸੂਖੀ ਜਾਂ ਰੱਦ ਮੰਨਿਆ ਜਾਂਦਾ ਹੈ, ਤੇ ਜਿਹੜੀ ਨਵੀਂ ਵਸੀਅਤ ਹੁੰਦੀ ਹੈ, ਜਾਂ ਆਪਾਂ ਕਹਿ ਦਈਏ ਜਿਹੜੀ ਵੀ ਮਾਲਕ ਦੇ ਦੁਆਰਾ, ਜ਼ਮੀਨ ਦਾ ਜਿਹੜਾ ਮਾਲਕ ਹੁੰਦਾ ਆ ਉਸ ਦੇ ਦੁਆਰਾ ਜਿਹੜੀ ਅਖੀਰ ਜਿਹੜੀ ਵਸੀਅਤ ਹੁੰਦੀ ਆ ਉਸ ਨੂੰ ਹੀ ਸਹੀ ਵਸੀਅਤ ਮੰਨਿਆ ਜਾਂਦਾ ਹੈ। ਤੇ ਰਜਿਸਟਰਡ ਵਸੀਅਤ ਦੇ ਵਿੱਚ ਵੀ ਤੇ ਖਾਨਗੀ ਵਸੀਅਤ ਦੇ ਵਿੱਚ ਵੀ ਮਨਸੂਖੀ ਵਸੀਅਤਾਂ ਕਈ ਵਾਰੀ ਹੋ ਜਾਂਦੀਆਂ ਨੇ, ਤੇ ਜਿਹੜੇ ਮਾਲਕ ਹੁੰਦੇ ਨੇ ਉਹਨਾਂ ਦੁਆਰਾ ਦੁਬਾਰਾ ਵੀ ਰਜਿਸਟਰਡ ਕਰਵਾਈ ਜਾ ਸਕਦੀ ਹੈ। ਇਹ ਨਹੀਂ ਹੁੰਦਾ ਜੇ ਇੱਕ ਵਾਰੀ ਰਜਿਸਟਰਡ ਕਰਵਾ ਲਈ ਆ ਤੇ ਉਹ ਪੱਕੀ ਰਹੇਗੀ, ਜਾਂ ਖਾਨਗੀ ਵਸੀਅਤ ਆ, ਜਿਹੜਾ ਮਾਲਕ ਹੈ ਜਾਂ ਹੱਕਦਾਰ ਆ ਉਸ ਨੂੰ ਦੁਬਾਰਾ ਵੀ ਉਹ ਉਸ ਨੂੰ ਚੇਂਜ ਕਰਕੇ ਜਾਂ ਉਸ ਦੇ ਵਿੱਚ ਕੋਈ ਵੀ ਪਰਿਵਰਤਨ ਕਰਕੇ ਉਸ ਨੂੰ ਦੁਬਾਰਾ ਜਿਹੜਾ ਆ ਉਹ ਚੇਂਜ ਕਰ ਸਕਦਾ ਹੈ। ਹੁਣ ਜਿਹੜੀ ਦੂਸਰੀ ਵਸੀਅਤ ਆ ਜਾਂਦੀ ਹੈ ਜੀ, ਉਹ ਅੱਗੇ ਵਿਰਾਸਤ ਆਉਂਦੀ ਹੈ, ਵਿਰਾਸਤ ਬਿਨਾਂ ਵਸੀਅਤ ਮੁਤਾਬਕ ਕੁਰਸੀਨਾਮਾ। ਸੋ ਇਸ ਦੇ ਵਿੱਚ ਮੇਨ ਜਿਹੜੀ ਧਿਆਨ ਰੱਖਣ ਯੋਗ ਗੱਲਾਂ ਨੇ ਉਹ ਇਹ ਹੈ ਜੀ, ਜਿਹੜੀ ਇਹ ਆ ਜਾਂਦੀ ਹੈ, ਪ੍ਰਾਪਰਟੀ ਆ ਜਾਂਦੀ ਆ ਇਸ ਤਰ੍ਹਾਂ ਦੀ ਵਿੱਚ, ਜਿਹੜੇ ਜ਼ਿਆਦਾਤਰ ਕਈ ਵਾਰੀ ਲੋਕ ਕਿਹੜੇ ਹੁੰਦੇ ਨੇ, ਉਹ ਆਪਦੀ ਜ਼ਮੀਨ ਜਾਂ ਜਾਇਦਾਦ ਨੂੰ ਜਾਂ ਆਪਣੀ ਕਿਸੇ ਵੀ ਪ੍ਰਾਪਰਟੀ ਨੂੰ ਆਪਣੇ ਹੁੰਦਿਆਂ ਕਿਸੇ ਦੇ ਨਾਮ ਨਹੀਂ ਕਰਦੇ, ਤੇ ਉਹਨਾਂ ਦੀ ਅਚਾਨਕ ਵੀ ਉਹਨਾਂ ਦੀ ਡੈਥ ਹੋ ਜਾਂਦੀ ਆ ਜਾਂ ਅਚਾਨਕ ਕੋਈ ਐਕਸੀਡੈਂਟ ਹੋ ਜਾਏ ਤੇ ਮੌਤ ਹੋ ਜਾਏ, ਤਾਂ ਫਿਰ ਜਿਹੜਾ ਉਹ ਕੁਰਸੀਨਾਮੇ ਦੇ ਮੁਤਾਬਕ ਪਟਵਾਰੀ ਦੇ ਵੱਲੋਂ ਬਕਾਇਦਾ ਇੱਕ ਰਜਿਸਟਰਡ ਹੁੰਦਾ, ਜਿਸ ਨੂੰ ਕੁਰਸੀਨਾਮਾ ਇੱਕ, ਉਸ ਦੇ ਵਿੱਚ ਬਕਾਇਦਾ ਸਾਰੇ ਵਾਰਸਾਂ ਦੇ ਨਾਮ ਲਿਖੇ ਜਾਂਦੇ ਹਨ।
ਤੇ ਇਸ ਦੇ ਵਿੱਚ ਕੀ ਆ, ਜਿਹੜੀ ਹਿੰਦੂ ਐਕਟ ਜਾਂ ਵਿਰਾਸਤ ਇੰਤਕਾਲ ਹਿੰਦੂ ਐਕਟ ਆ 1956 ਦੇ ਅਨੁਸਾਰ ਜਿਹੜਾ ਆ, ਫਿਰ ਉਸ ਦੇ ਅਨੁਸਾਰ ਜਿਹੜਾ ਆ ਇਸ ਪ੍ਰਾਪਰਟੀ ਨੂੰ ਜਿਹੜਾ ਉਹਨਾਂ ਦੇ ਕਾਨੂੰਨੀ ਵਾਰਸ ਹੁੰਦੇ ਹਨ, ਉਹਨਾਂ ਦੇ ਨਾਮ ਤੇ ਇੰਤਕਾਲ ਕੀਤਾ ਜਾਂਦਾ ਜਾਂ ਵਿਰਾਸਤ ਕੀਤੀ ਜਾਂਦੀ ਹੈ, ਉਹਨਾਂ ਦੇ ਨਾਮ ਤੇ ਪ੍ਰਾਪਰਟੀ ਕੀਤੀ ਜਾਂਦੀ ਹੈ। ਇਸ ਦੇ ਵਿੱਚ ਮੋਸਟਲੀ ਜਿਹੜੀਆਂ ਨੇ ਜ਼ਿਆਦਾਤਰ ਚਾਰ ਸ਼੍ਰੇਣੀਆਂ ਆ ਜਾਂਦੀਆਂ ਨੇ, ਚਾਰ ਪੜਾਅ ਆ ਜਾਂਦੇ ਨੇ। ਇੱਕ ਤਾਂ ਸਭ ਤੋਂ ਪਹਿਲਾਂ ਜਿਹੜੀ ਸ਼੍ਰੇਣੀ ਦੇ ਵਿੱਚ ਉਸਦੇ ਆਪਣੇ ਜਿਹੜੇ ਖੂਨ ਦੇ ਸੰਬੰਧ ਆ ਜਾਂਦੇ ਹਨ, ਪਿਤਾ ਜਿਹੜੇ ਬੱਚੇ ਆ ਜਾਂਦੇ ਹਨ, ਬੇਟੀ ਬੇਟਾ, ਇਸ ਤਰ੍ਹਾਂ ਦੇ ਜਿਹੜੇ ਸੰਬੰਧ ਨੇ ਉਹਨਾਂ ਦੇ ਨਾਮ ਤੇ ਆ ਜਾਂਦੀ। ਮੰਨ ਲਓ ਜੇ ਉਹ ਨਹੀਂ ਹਨ ਤਾਂ ਫਿਰ ਉਸ ਤੋਂ ਅੱਗੇ ਜਿਹੜੇ ਉਸਦੇ ਜਿਹੜੇ ਆ ਜਾਂਦੇ ਹਨ, ਜਿਹੜੇ ਮਤਲਬ ਕਿ ਭੈਣ ਭਰਾ, ਉਹ ਆ ਜਾਂਦੇ ਹਨ। ਫਿਰ ਇਸ ਤੋਂ ਜੇ ਉਹ ਵੀ ਨਹੀਂ ਹਨ ਤਾਂ ਤੀਸਰੀ ਸ਼੍ਰੇਣੀ ਦੇ ਵਿੱਚ ਉਸਦੇ ਰਿਸ਼ਤੇਦਾਰ ਵਗੈਰਾ ਆ ਜਾਂਦੇ ਹਨ ਸਾਰੇ। ਜੇ ਮੰਨ ਲਓ ਉਹ ਵੀ ਨਹੀਂ ਹਨ ਤਾਂ ਚੌਥੀ ਸ਼੍ਰੇਣੀ ਦੇ ਵਿੱਚ, ਜੇ ਚਾਰੋਂ ਹੀ ਤਿੰਨੋਂ ਨਹੀਂ ਹਨ ਤਾਂ ਚੌਥੀ ਜਿਹੜੀ ਸ਼੍ਰੇਣੀ ਆ ਜਾਏਗੀ, ਪੜਾਅ ਆ ਜਾਏਗਾ, ਉਸ ਦੇ ਵਿੱਚ ਜਿਹੜੇ ਸਰਕਾਰ ਦੇ ਕੋਲੋਂ ਪ੍ਰਾਪਰਟੀ ਚਲੀ ਜਾਂਦੀ ਆ। ਸੋ ਜਿਹੜੀ ਵਿਰਾਸਤ ਬਿਨਾਂ ਵਸੀਅਤ ਮੁਤਾਬਕ ਕੁਰਸੀਨਾਮਾ, ਇਸ ਦੇ ਵਿੱਚ ਜਿਹੜੀ ਆ ਹਿੰਦੂ ਐਕਟ ਦੇ ਅਨੁਸਾਰ, ਕੁਰਸੀਨਾਮੇ ਦੇ ਅਨੁਸਾਰ ਜਿਹੜੇ ਉਸਦੇ ਪਹਿਲੇ ਜੇ ਉਸਦੇ ਹੱਕਦਾਰ ਹਨ, ਵਾਰਸ ਹਨ, ਤੇ ਉਹਨਾਂ ਦੇ ਨਾਮ ਤੇ ਪ੍ਰਾਪਰਟੀ ਚੜ੍ਹਦੀ ਹੈ ਸਾਰਿਆਂ ਦੀ ਰਜਾਮੰਦੀ ਦੇ ਨਾਲ। ਪਹਿਲੇ ਨਹੀਂ ਹਨ ਤਾਂ ਫਿਰ ਦੂਸਰੇ ਪੜਾਅ ਦੇ ਰਿਸ਼ਤੇਦਾਰ ਆ ਜਾਂਦੇ ਹਨ। ਜੇ ਉਹ ਵੀ ਨਹੀਂ ਹਨ ਫਿਰ ਤੀਸਰੇ ਪੜਾਅ ਦੇ ਆ ਜਾਂਦੇ ਹਨ। ਜੇ ਉਹ ਵੀ ਨਹੀਂ ਹਨ ਤਾਂ ਫਿਰ ਸਰਕਾਰ ਦੇ ਕੋਲ ਚਲੀ ਜਾਂਦੀ ਆ। ਸੋ ਇਹ ਅੱਜ ਆਪਾਂ ਜਿਹੜੀ ਇੱਕ ਇਨਫੋਰਮੇਸ਼ਨ ਸੀਗੀ, ਵਿਰਾਸਤ ਕਿਸ ਨੂੰ ਕਹਿੰਦੇ ਹਨ, ਵਿਰਾਸਤ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਹਨ, ਰਜਿਸਟਰਡ ਵਸੀਅਤ ਕੀ ਹੁੰਦਾ ਹੈ, ਖਾਨਗੀ ਵਸੀਅਤ ਕੀ ਹੁੰਦਾ ਹੈ, ਮਨਸੂਖੀ ਵਸੀਅਤ ਕਿਸ ਨੂੰ ਕਹਿੰਦੇ ਹਨ, ਉਸ ਦੇ ਬਾਰੇ ਅੱਜ ਆਪਾਂ ਇੱਕ ਉਪਰਾਲਾ ਕੀਤਾ ਹੈ, ਉਸ ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਸੋ ਇਸੇ ਤਰ੍ਹਾਂ ਦੀ ਜੇ ਤੁਸੀਂ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ, ਜ਼ਮੀਨ ਜਾਇਦਾਦ ਦੇ ਸੰਬੰਧ ਦੇ ਵਿੱਚ ਜਾਂ ਪ੍ਰਾਪਰਟੀ ਦੇ ਕਿਸੇ ਵੀ ਪ੍ਰਕਾਰ ਦੀ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਤੇ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸੋ। ਅਸੀਂ ਉਸ ਦੇ ਉੱਪਰ ਵਧੀਆ ਜਾਣਕਾਰੀ ਭਰਪੂਰ ਜਿਹੜੀ ਇਨਫੋਰਮੇਸ਼ਨ ਦੁਬਾਰਾ ਤੁਹਾਡੇ ਨਾਲ ਰੂਬਰੂ ਹੋਵਾਂਗੇ, ਸਾਂਝੀ ਕਰਾਂਗੇ। ਤੇ ਸਮੇਂ-ਸਮੇਂ ਤੇ ਆਪਾਂ ਆਪਣੇ ਚੈਨਲ ਦੇ ਉੱਪਰ ਲਾਈਵ ਵੀ ਹੁੰਨੇ ਆ ਤੇ ਲਾਈਵ ਦੇ ਵਿੱਚ ਆਪਾਂ ਟਰਾਈ ਕਰਦੇ ਹਾਂ ਲੋਕਾਂ ਦੇ ਜੋ ਵੀ ਕੁਐਸਚਨ ਨੇ, ਜੋ ਵੀ ਉਹਨਾਂ ਦੀਆਂ ਪ੍ਰਸ਼ਨ ਨੇ ਜਾਂ ਕੋਈ ਵੀ ਉਹਨਾਂ ਦੇ ਜਿਹੜੇ ਕੋਈ ਹੈਗੇ ਨੇ, ਜਿਹੜੀਆਂ ਵੀ ਕੋਈ ਉਹਨਾਂ ਦੀਆਂ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ ਦਿੱਕਤਾਂ ਨੇ, ਉਹਨਾਂ ਦਾ ਜਿਹੜਾ ਆਪਾਂ ਹੱਲ ਕੱਢ ਸਕੀਏ, ਉਹਨਾਂ ਨੂੰ ਜੋ ਉਹਨਾਂ ਦੇ ਸੁਝਾਅ ਦੇ ਸਕੀਏ। ਸੋ ਆਪਾਂ ਟਰਾਈ ਕਰਦੇ ਹਾਂ, ਸਮੇਂ-ਸਮੇਂ ਤੇ ਲਾਈਵ ਹੁੰਨੇ ਰਹਿੰਦੇ ਹਾਂ। ਤੇ ਸਭ ਨੂੰ ਰਿਕੁਐਸਟ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਸਬਸਕ੍ਰਾਈਬ ਦੇ ਨਾਲ ਜੁਆਇਨ ਦੀ ਆਪਸ਼ਨ ਆ, ਉੱਥੇ ਤੁਸੀਂ ਸਾਡੀ ਸਪੋਰਟ ਵੀ ਕਰ ਸਕਦੇ ਹੋ। ਸੋ ਨੇ ਦੁਬਾਰਾ ਫਿਰ ਨਵੀਂ ਇਨਫੋਰਮੇਸ਼ਨ ਦੇ ਨਾਲ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਜਦ ਤੱਕ ਆਪ ਨੂੰ ਆਗਿਆ ਦਿਓ, ਸਾਰਿਆਂ ਦਾ ਧੰਨਵਾਦ।